ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਜੋ ਕਿ ਵਿਸ਼ਵ ਭਰ ਦੀ ਦੁਨੀਆ ਮਨਾ ਰਹੀ ਹੈ, ਉੱਥੇ ਅੱਜ ਗੁਰਦੁਆਰਾ ਸਿੰਘ ਸਭਾ ਬੈਂਕਾਕ ਥਾਈਲੈਂਡ ਵਿਖੇ ਵੀ, ਜਿੱਥੇ ਕਿ ਬਹੁਤ ਹੀ ਮਰਜ਼ਾਦਾ ਤੇ ਸ਼ਰਧਾ ਭਾਵਨਾ ਦੇ ਨਾਲ ਗੁਰਪੁਰਬ ਮਨਾਇਆ ਗਿਆ, ਜੋ ਕਿ ਆਪਣੀਆਂ ਮਿੱਠੀਆਂ ਤੇ ਤਾਜ਼ਾ ਯਾਦਾਂ ਛੱਡਦਾ ਹੋਇਆ ਇਸ ਵੇਲੇ ਸੰਪੂਰਨ ਹੋਇਆ। ਤੇ ਜਿੱਥੇ ਕਿ ਮਹਾਨ ਨਗਰ ਕੀਰਤਨ ਹੋਇਆ, ਉੱਥੇ ਵੱਖ-ਵੱਖ ਨਗਰ ਤੋਂ ਆਏ ਹੋਏ ਕੀਰਤਨੀ ਜਥਿਆਂ ਨੇ ਕੀਰਤਨ ਕਰਕੇ ਸੰਗਤਾਂ ਨੂੰ ਬਾਣੀ ਨਾਲ ਜੋੜਿਆ। ਉੱਥੇ ਛੋਟੇ ਬੱਚਿਆਂ ਨੇ ਵੀ ਕੀਰਤਨ ਕਰਕੇ ਆਈਆਂ ਸੰਗਤਾਂ ਨੂੰ ਬਾਣੀ ਨਾਲ ਜੋੜਿਆ। ਤੇ ਜਿੱਥੇ ਕਿ ਇਸ ਗੁਰਦੁਆਰਾ ਵਿਖੇ ਬੱਚਿਆਂ ਨੇ ਜੋ ਕਿ ਸ਼ਾਸਤਰ ਦੀ ਵਿੱਦਿਆ ਸਿੱਖ ਕੇ ਗੱਤਕੇ ਦੇ ਜੌਹਰ ਵਿਖਾਏ ਨੇ, ਜਿੱਥੇ ਕਿ ਸੰਗਤਾਂ ਦੇ ਦਰਸ਼ਨ ਜੋ ਕਿ ਖਿੱਚ ਦਾ ਕੇਂਦਰ ਬਣਿਆ। ਸਾਡੇ ਨਾਲ ਹਨ ਇੰਦਰ ਜੋਤ ਸਿੰਘ ਜੀ।
ਉਹਦੇ ਨਾਮ ਨਾਮ ਚੇਤੇ ਕਰੋ, ਨਾਮ ਚੇਤੇ ਕਰੋ।
ਈਸ਼ਵਰ ਜੋਤ ਸਿੰਘ ਜੀ।
ਤੁਸੀਂ ਨਾ ਹੁਣ ਈਸ਼ਵਰ ਦਾ ਨਾਮ ਜਪਣਾ।
ਈਸ਼ਵਰ ਦਾ ਈਸ਼ਵਰ ਤੋਂ ਕਰਦੇ। ਸਤਿਕਾਰਯੋਗ ਵੀਰ ਜੀ, ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਉਹ ਬੱਚਿਆਂ ਨੂੰ ਕਿਹੋ ਜਿਹੀ ਸ਼ਾਸਤਰ ਵਿੱਦਿਆ ਸਿਖਾਉਂਦੇ ਹਨ ਤੇ ਕਿਹੋ ਜਿਹਾ ਮੈਸੇਜ ਅੱਜ ਦੇ ਦਿੰਦੇ ਤੁਹਾਡੇ ਕੋਲ ਉਹਨਾਂ ਨੂੰ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਾਹਰ ਪੀਰ ਜਗਤ ਗੁਰੂ ਬਾਬਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬੇਅੰਤ ਵਧਾਈਆਂ। ਇਸ ਮੀਡੀਆ TEHLKA PUNJAB ਦੇ ਮਾਧਿਅਮ ਰਾਹੀਂ ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ ਤੋਂ ਇਹ ਚੈਨਲ ਵੇਖ ਰਹੀਆਂ ਨੇ, ਉਹਨਾਂ ਸਾਰਿਆਂ ਨੂੰ ਵੀ ਵਧਾਈਆਂ। ਗੁਰੂ ਪਾਤਸ਼ਾਹ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ।
ਅੱਜ ਇਹ ਵੀਰ ਜੀ ਆਏ, ਇਹਨਾਂ ਗੱਲ ਕੀਤੀ ਕਿ ਸ਼ਸਤਰ ਵਿੱਦਿਆ। ਮੈਂ ਸ਼ਸਤਰ ਵਿੱਦਿਆ ਦੇ ਉੱਤੇ ਦੋ ਕੁ ਮਿੰਟ ਜੇ ਆਪ ਜੀ ਨਾਲ ਸਾਂਝ ਪਾਵਾਂ।
ਜੀ।
ਸ਼ਸਤਰ ਵਿੱਦਿਆ ਦਾ ਭਾਵ ਕਿ ਆਪਣੇ ਆਪ ਦੀ ਰੱਖਿਆ ਕਰਨੀ ਤੇ ਕਿਸੇ ਗਰੀਬ ਮਜ਼ਲੂਮ ਦੀ ਰੱਖਿਆ ਕਰਨੀ। ਇਹਦਾ ਮਤਲਬ ਇਹ ਨਹੀਂ ਕਿ ਜੇ ਸਾਡੇ ਹੱਥ ਵਿੱਚ ਸ਼ਸਤਰ ਨੇ, ਸਾਡੇ ਕੋਲ ਅੱਜ ਕਿਰਪਾਨ ਹੈ, ਸਾਡੇ ਕੋਲ ਅੱਜ ਕੋਈ ਵੀ ਤਰ੍ਹਾਂ ਦਾ ਹਥਿਆਰ ਵੈਪਨ ਹੈ, ਤੇ ਇਹ ਨਹੀਂ ਕਿ ਅਸੀਂ ਜਿਹਦੇ ਉੱਤੇ ਦਿਲ ਕੀਤਾ, ਜਿਹਦੇ ਉੱਤੇ ਗੁੱਸਾ ਆਇਆ ਤੇ ਉਹਨੂੰ ਕੱਢ ਕੇ ਮਿਆਨ ਚੋਂ ਚਲਾਤਾ, ਇੱਦਾਂ ਨਹੀਂ।
ਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਰੂਲ ਨਿਯਮ ਦਿੱਤੇ ਨੇ ਵੀ ਜੇ ਮੈਂ ਤੁਹਾਨੂੰ ਅੰਮ੍ਰਿਤ ਛਕਾ ਕੇ ਇਹ ਸ਼ਸਤਰ ਦੇ ਰਿਹਾ ਤਾਂ ਇਹਨਾਂ ਨੂੰ ਯੂਜ਼ ਕਿਸ ਤਰ੍ਹਾਂ ਕਰਨਾ। ਗੁਰੂ ਸਾਹਿਬ ਨੇ ਸਿਰਫ ਦਿੱਤੇ ਨਹੀਂ, ਨਾਲ ਸਾਨੂੰ ਯੂਜ਼ ਕਰਨ ਦਾ ਢੰਗ, ਸਾਨੂੰ ਉਹਨਾਂ ਨੂੰ ਵਰਤਣ ਦਾ ਤਰੀਕਾ ਦੱਸਿਆ। ਪਾਤਸ਼ਾਹ ਜੀ ਨੇ ਆਖਿਆ ਕਿ ਜਿਹੜਾ ਤੁਹਾਡੇ ਕੋਲ ਆ ਕੇ ਨਿਭ ਜਾਏ, ਭਾਵ ਮਾਫੀ ਮੰਗ ਲਏ, ਕਦੇ ਉਹਦੇ ਤੇ ਵਾਰ ਨਹੀਂ ਕਰਨਾ, ਕਦੇ ਉਹਦੇ ਤੇ ਹੱਥ ਨਹੀਂ ਚੱਕਣਾ।
ਜੀ।
ਜਿਹੜਾ ਲੜਾਈ ਦੇ ਵਿੱਚੋਂ ਮੂੰਹ ਮੋੜ ਕੇ ਪਿੱਠ ਦਿਖਾ ਕੇ ਚਲੇ ਜਾਏ, ਕਦੇ ਉਹਦੀ ਪਿੱਠ ਤੇ ਵਾਰ ਨਹੀਂ ਕਰਨਾ। ਜਾਂ ਜਦੋਂ ਤੁਸੀਂ ਕਿਰਪਾਨ ਕੱਢਣੀ ਆ ਤੇ ਧਿਆਨ ਵਿੱਚ ਰੱਖੋ, ਕਿਰਪਾਨ ਤੁਹਾਡੀ ਮਿਆਨ ਵਿੱਚੋਂ ਉਦੋਂ ਨਿਕਲੇ ਜਦੋਂ ਕਿਸੇ ਦੀ ਧੀ ਭੈਣ ਦੇ ਉੱਤੇ ਜ਼ੁਲਮ ਹੋਵੇ ਜਾਂ ਕਿਸੇ ਗਰੀਬ ਮਜ਼ਲੂਮ ਦੇ ਨਾਲ ਕੋਈ ਜ਼ਿਆਦਾ ਜ਼ਬਰ ਜ਼ੁਨਾਹ ਹੋਵੇ, ਉਦੋਂ ਤੁਸੀਂ ਰੱਖਿਆ ਲਈ ਕਿਰਪਾਨ ਕੱਢਣੀ ਹੈ। ਐਵੇਂ ਨਹੀਂ ਕਿਰਪਾਨ ਕੱਢ ਕੇ ਹੁੱਲੜਬਾਜ਼ੀ ਨਹੀਂ ਕਰਨੀ। ਤੇ ਸ਼ਸਤਰ ਵਿੱਦਿਆ ਤੋਂ ਭਾਵ ਜਦੋਂ ਸ਼ਸਤਰ ਵਿੱਦਿਆ ਦੀ ਗੱਲ ਕਰਦੇ ਹਾਂ ਤੇ ਸ਼ਸਤਰਾਂ ਦੇ ਵਿੱਚ ਮੁੱਖ ਸ਼ਸਤਰ ਜਿਨ੍ਹਾਂ ਦੇ ਮੈਂ ਨਾਮ ਆਪ ਜੀ ਦੇ ਨਾਲ ਸਾਂਝੇ ਕਰਾਂ, ਸਭ ਤੋਂ ਪਹਿਲਾਂ ਕਿਰਪਾਨ, ਦੋ ਧਾਰੀ ਖੰਡਾ, ਚੱਕਰ, ਗੋਲਾ, ਗੰਡਾਸੀ, ਕਟਾਰ, ਢਾਲਾਂ ਆਦਿਕ ਆਪਣੇ ਕੋਲ ਸ਼ਸਤਰ ਨੇ। ਇਸ ਅਸਥਾਨ ਤੇ ਗੁਰਦੁਆਰਾ ਬੈਂਕਾਕ ਵਿਖੇ ਪ੍ਰਬੰਧਕਾਂ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਬਹੁਤ ਬੱਚਿਆਂ ਤੇ ਅਪਾਰ ਕਿਰਪਾ ਬਖਸ਼ਿਸ਼ ਹੈ ਕਿ ਬੱਚੇ ਆਏ ਔਰ ਕੁਝ ਕੁ ਮੈਨੂੰ ਵੇਖਣ ਨੂੰ ਜੋ ਸੁਣਨ ਨੂੰ ਮਿਲਿਆ ਕਿ ਕੁਝ ਬੱਚੇ ਐਸੇ ਜਿਨ੍ਹਾਂ ਦਾ ਕੋਈ ਇੰਟਰਸਟ ਵੀ ਨਹੀਂ, ਨਾ ਉਹਨਾਂ ਦਾ ਕੋਈ ਕੇਸ ਰੱਖਣ 'ਚ ਇੰਟਰਸਟ, ਪਰ ਉਹਨਾਂ ਨੇ ਗੱਤਕਾ ਵੇਖਦਿਆਂ ਗੁਰਦੁਆਰੇ ਆਉਣਾ ਸ਼ੁਰੂ ਕੀਤਾ ਤੇ ਉਹ ਵੇਖਦਿਆਂ ਵੇਖਦਿਆਂ ਅੰਦਰ ਐਸਾ ਪ੍ਰੇਮ ਪਿਆਰ ਪੈਦਾ ਹੋਇਆ, ਇੰਨੀ ਉਹਨਾਂ ਦੇ ਅੰਦਰ ਦਿਲ ਦੇ ਅੰਦਰ ਐਸੀ ਖਿੱਚ ਪੈਦਾ ਹੋਈ ਕਿ ਉਹਨਾਂ ਨੇ ਆਪੇ ਸ਼ਸਤਰ ਵੀ ਸਿੱਖਣੇ ਸ਼ੁਰੂ ਕਰ ਲਏ ਤੇ ਆਪਣੇ ਕੇਸ ਵੀ ਰੱਖਣੇ ਸ਼ੁਰੂ ਕਰ ਲਏ। ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਪੂਰਾ ਬਾਣਾ ਪਾ ਕੇ, ਚੋਲਾ ਪਾ ਕੇ, ਦਮਾਲਾ ਸਜਾ ਕੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਗੱਤਕੇ ਦੀ ਟੀਮ ਵਿੱਚ ਹਿੱਸਾ ਲੈ ਕੇ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੇ ਇਸ ਪਾਵਨ ਪ੍ਰਕਾਸ਼ ਪੁਰਬ ਤੇ ਉਹਨਾਂ ਨੇ ਆ ਕੇ ਹਿੱਸਾ ਲਿਆ ਤੇ ਆਪਣਾ ਇਹ ਜ਼ੋਰ, ਆਪਣੀ ਇਹ ਵਿੱਦਿਆ ਸਾਰੀ ਸੰਗਤ ਦੇ ਸਾਹਮਣੇ ਵਿਖਾਈ, ਜੋ ਕਿ ਆਪ ਜੀ ਦੇ ਮੀਡੀਆ ਨੇ ਕਵਰ ਕੀਤੀ ਹੈ। ਤੇ ਵੀਰ ਜੀ ਨੂੰ ਮੈਂ ਆਖਾਂਗਾ ਵੀ ਹੋਰ ਕੋਈ ਉਹਨਾਂ ਦਾ ਸਵਾਲ ਹੋਵੇ ਤਾਂ ਜ਼ਰੂਰ ਪੁੱਛ ਲੈਣ।
ਜੀ, ਗੱਲ ਕਰੀਏ ਸਿੱਖੀ ਕਕਾਰਾਂ ਦੀ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕਕਾਰ ਪੰਜ, ਜੋ ਮੁੱਖ ਤੌਰ ਤੇ ਪੰਜ ਕਕਾਰ ਦਿੱਤੇ ਨੇ, ਜਿਹੜੇ ਇੱਕ ਸਿੱਖ ਨੂੰ ਆਪਣੇ ਨਾਲ ਹਰ ਵੇਲੇ ਕੈਰੀ ਕਰਨੇ ਚਾਹੀਦੇ ਨੇ।
ਜੀ।
ਤੇ ਜੇ ਮੈਂ ਗੱਲ ਕਰਾਂ ਪਹਿਲੇ ਨੰਬਰ ਤੇ ਕਿਰਪਾਨ, ਕੰਘਾ, ਕੇਸ, ਕੜਾ ਤੇ ਕਛਹਿਰਾ, ਇਹ ਜਿਹੜੇ ਪੰਜ ਕਕਾਰ ਨੇ, ਇਹਨਾਂ ਵਿੱਚੋਂ ਕੰਘਾ ਹੈ ਨਾ ਜਿਹੜਾ, ਉਹ ਅੱਜ ਕੱਲ੍ਹ ਮੈਂ ਵੀ ਦੱਸਦੇ ਹਾਂ ਵੀ ਅਸੀਂ ਪਲਾਸਟਿਕ ਦੇ ਯੂਜ਼ ਕਰਦੇ ਹਾਂ। ਮੋਸਟਲੀ ਅਸੀਂ ਘਰਾਂ ਦੇ ਵਿੱਚ ਪਲਾਸਟਿਕ ਦੇ ਯੂਜ਼ ਕਰਦੇ ਹਾਂ, ਪਰ ਗੁਰੂ ਸਾਹਿਬ ਨੇ ਸਾਨੂੰ ਲੱਕੜ ਦਾ ਕੰਘਾ ਦਿੱਤਾ ਜਿਹੜਾ ਪਿਓਰ ਲੱਕੜ ਤੋਂ ਬਣਿਆ ਹੋਵੇ। ਤੇ ਉਹ ਲੱਕੜ ਦਾ ਕੰਘਾ ਜਦੋਂ ਅਸੀਂ ਸਿਰ ਵਿੱਚ ਮਾਰਦੇ ਹਾਂ ਨਾ, ਜਦੋਂ ਸਿਰ ਵਿੱਚ ਉਹ ਅਸੀਂ ਆਪਣੇ ਵਾ- ਕੇਸ, ਆਪਣੇ ਵਾਲ ਵਾਹੁੰਦੇ ਹਾਂ, ਤੇ ਉਹਦੇ ਨਾਲ ਜਿਹੜੇ ਲੱਕੜ ਦੇ ਤੱਤ ਨੇ ਜਾਂ ਜਿਹੜੇ ਕੁਦਰਤੀ ਤੱਤ ਨੇ ਸਾਡੇ ਸਰੀਰ ਦੇ ਵਿੱਚ, ਸਾਡੇ ਸਿਰ ਦੇ ਵਿੱਚ ਆ ਜਾਂਦੇ ਨੇ, ਤੇ ਉਹਨਾਂ ਦੇ ਨਾਲ ਕਈਆਂ ਦੇ ਵਾਲ ਵੀ ਨਹੀਂ ਝੜਦੇ। ਤੇ ਜੇ ਅਸੀਂ ਪਲਾਸਟਿਕ ਦੀ ਗੱਲ ਕਰੀਏ, ਪਲਾਸਟਿਕ ਤੇ ਪਹਿਲਾਂ ਹੀ ਕੈਂਸਰ ਦਾ ਇੱਕ ਰੋਗ ਹੈ, ਪਲਾਸਟਿਕ ਨੂੰ ਅਸੀਂ ਪਹਿਲਾਂ ਹੀ ਕੈਂਸਰ ਕਹਿੰਦੇ ਹਾਂ। ਤੇ ਫਿਰ ਜੇ ਅਸੀਂ ਗੱਲ ਕਰੀਏ ਕਛਹਿਰੇ ਦੀ, ਕਛਹਿਰਾ ਸਾਡੀ ਪੱਤ, ਸਾਡੀ ਇੱਜ਼ਤ ਢੱਕਣਾ, ਆਪਣੇ ਆਪ ਨੂੰ ਕਵਰ ਕਰਨਾ। ਤੇ ਕੜਾ ਪਾਤਸ਼ਾਹ ਜੀ ਨੇ ਆਖਿਆ ਸਟੀਲ ਦਾ ਨਹੀਂ, ਲੋਹੇ ਦਾ ਨਹੀਂ, ਕੜਾ ਪਾਣਾ ਸਰਬ ਲੋਹ ਦਾ। ਸਰਬ ਲੋਹ ਦਾ ਇਸ ਕਰਕੇ ਅਰਦਾਸ ਨੇ ਪਾਇਆ, ਇਹ ਸਰਬ ਲੋਹ ਦਾ ਹੈ। ਸਰਬ ਲੋਹ ਦਾ ਇਸ ਕਰਕੇ ਪਾਣਾ ਹੈ, ਪਹਿਲੀ ਗੱਲ ਤੇ ਤੁਹਾਨੂੰ ਜਦੋਂ ਕੋਈ ਬੁਰਾ ਕੰਮ ਕਰੋ, ਬੁਰਾ ਕੰਮ ਕਰਨ ਲੱਗੇ ਨਾ, ਸਭ ਤੋਂ ਪਹਿਲਾਂ ਸਾਡਾ ਹੱਥ ਅੱਗੇ ਹੁੰਦਾ ਹੈ। ਕਿਸੇ ਨੂੰ ਮਾਰਨਾ ਹੋਵੇ, ਕਿਸੇ ਨਾਲ ਜ਼ੁਲਮ ਕਰਨਾ।